ਇਹਨਾਂ ਦੀ ਪੰਜਾਬ ਨੂੰ ਕੀ ਦੇਣ? ਇਹ ਕਿਸੇ ਨੇ ਕਮੈਂਟ ਕੀਤਾ ਸੀ ਤੇ ਮੈਂ ਉਹਦਾ ਜਵਾਬ ਦੇ ਰਿਹਾ ਵੀ ਗੁਰੂ ਮਹਾਰਾਜ ਦੀ ਪੰਜਾਬ ਨੂੰ ਕੀ ਦੇਣ ਆ। ਅਸੀਂ ਫਿਲਮ ਬਣਾਈ ਆ ਚਮਾਰ ਸਾਹਿਬ, ਫਿਲਮ ਚੱਲੀ, ਉਹਦੀਆਂ ਰੀਲਾਂ ਚੱਲੀਆਂ, ਡੰਕਾ ਵੱਜਾ, ਚਮਾਰ ਕੌਮ ਨੇ ਫੁੱਲ ਸਪੋਰਟ ਕੀਤੀ। ਤੇ ਵੀਰੋ, ਕਿਸੇ ਨੇ ਕਮੈਂਟ ਕੀਤਾ, ਬਹੁਤ ਲੋਕੀ ਮਾੜੇ ਕਮੈਂਟ ਵੀ ਕਰਦੇ ਆ, ਚੰਗੇ ਸਪੋਰਟ ਵਾਲੇ ਕਮੈਂਟ ਵੀ ਬੜੇ ਲੋਕ ਕਰਦੇ ਆ ਤੇ ਮਾੜੇ ਕਮੈਂਟ ਵੀ ਬੜੇ ਲੋਕ ਕਰਦੇ ਆ। ਕੁਝ ਉਹੋ ਜਿਹੇ ਜਿਹੜੇ ਘਟੀਆ ਲੋਕ, ਉਹਨਾਂ ਮਾੜੇ ਕਮੈਂਟ ਹੀ ਕਰਨੇ ਹੁੰਦੇ ਆ, ਜਿਹੜੇ ਜਾਤਾਂ ਪਾਤਾਂ ਨੂੰ ਸਮਝਦੇ ਆ ਵੀ ਸਾਡੀ ਜਾਤ ਵਧੀਆ, ਫਲਾਣੇ ਦੀ ਜਾਤ ਮਾੜੀ, ਅਸੀਂ ਉੱਚੇ ਆ, ਫਲਾਣੇ ਨੀਵੇਂ, ਉਸ ਟਾਈਪ ਦੀ ਮੈਂਟੈਲਿਟੀ ਰੱਖਣ ਵਾਲੇ ਬੰਦੇ। ਉਹਨਾਂ ਨੇ ਕਮੈਂਟ ਕੀਤਾ ਵੀ ਇਹਨਾਂ ਦੀ ਪੰਜਾਬ ਨੂੰ ਦੇਣ ਕੀ ਆ। ਹੁਣ ਤੁਹਾਨੂੰ ਮੈਂ ਦੱਸਦਾ ਵੀ ਗੁਰੂ ਰਵਿਦਾਸ ਮਹਾਰਾਜ ਦੀ ਪੰਜਾਬ ਨੂੰ ਕੀ ਦੇਣ ਆ। ਪੈਂਤੀ ਊੜਾ ਐੜਾ ਈੜੀ ਸੱਸਾ, ਉਹਦੀ ਕ੍ਰੀਏਸ਼ਨ ਜਿਹੜੀ ਆ ਪੈਂਤੀ ਦੀ, ਉਹ GURU RAVIDAS MAHARAJ ਜੀ ਨੇ ਕੀਤੀ ਆ। ਤੇ ਇਹ ਹੁਣ ਅਸੀਂ ਚਮਾਰ ਸਾਹਿਬ ਬਣਾਈ ਆ, ਚਮਾਰ ਸਾਹਿਬ ਦੋ ਜਦੋਂ ਬਣਾਵਾਂਗੇ ਨਾ, ਉਹਦੇ ਵਿੱਚ ਅਸੀਂ ਸਾਰਾ ਦੱਸਾਂਗੇ, ਕਿਉਂਕਿ ਜਿੰਨੇ ਵੀ ਦੁਨੀਆ ਵਿੱਚ ਅਵਤਾਰ ਹੋਏ ਆ, ਮਹਾਨ ਪੁਰਸ਼ ਹੋਏ ਆ, ਗੁਰੂ ਮਹਾਰਾਜ ਹੋਏ ਆ ਜੀ, ਉਹਨਾਂ ਦੇ ਗਾਣੇ ਬਣਨਗੇ, ਫਿਲਮਾਂ ਬਣਨਗੀਆਂ, ਜਾਂ ਉਹਨਾਂ ਦੀਆਂ ਕਿਤਾਬਾਂ 'ਚ ਕਹਾਣੀਆਂ ਦੱਸੀਆਂ ਜਾਣਗੀਆਂ, ਇਤਿਹਾਸ ਦੱਸਿਆ ਜਾਊਗਾ, ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ, ਨਹੀਂ ਤੇ ਲੋਕਾਂ ਨੂੰ ਪਤਾ ਕਿਵੇਂ ਲੱਗੂਗਾ? ਹਾਂਜੀ, ਤੇ ਵੀਰੋ, ਦੂਜੀ ਗੱਲ ਇਹ ਆ ਬਈ ਪਤਾ ਲੱਗੂਗਾ ਤਾਂ ਹੀ ਲੋਕਾਂ ਨੂੰ। ਤੇ ਵੀਰੋ, ਅਸੀਂ ਹੁਣ ਫਿਲਮ ਸ਼ੁਰੂ ਕਰ ਰਹੇ ਹਾਂ ਚਮਾਰ ਸਾਹਿਬ ਦੋ, ਚਮਾਰ ਸਾਹਿਬ ਦੋ ਫਿਲਮ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਗੁਰੂ ਮਹਾਰਾਜ ਦੇ ਜੀਵਨੀ ਵਾਸਤੇ, ਉਹਨਾਂ ਦੇ ਇਤਿਹਾਸ ਤੇ ਚਾਨਣਾ ਪਾਵਾਂਗੇ। ਨਫ਼ਰਤ ਪਾ ਕੇ ਦਲਜੀਤ ਹੁਣਾਂ ਵਾਂਗੂ ਫਿਲਮ ਨਹੀਂ ਚਲਾਉਣੀ ਵੀ ਉਹ ਹਿੰਦੁਸਤਾਨੀ ਆ, ਉਹ ਪਾਕਿਸਤਾਨੀ ਆ, ਉਹ ਖਾਲਿਸਤਾਨੀ, ਸਾਡੀ ਫਿਲਮ ਬੈਨ ਕਰਾਤੀ, ਸਾਡੀ ਪੱਗ ਨਾਲ ਫਲਾਣੇ ਦਾ ਵੈਰ ਆ, ਸਾਡੇ ਨਾਲ ਵੈਰ ਆ, ਸਾਡੇ ਨਾਲ ਆਹ ਮਾੜਾ ਕੀਤਾ ਉਹ, ਤੇ ਕਰੋੜਾਂ ਡਾਲਰ ਕਮਾ ਲਏ। ਨਹੀਂ ਵੀਰੋ, ਅਸੀਂ ਉਹ ਕੰਮ ਕਰਕੇ ਫਿਲਮ ਨਹੀਂ ਚਲਾਉਣੀ। ਅਸੀਂ ਫਿਲਮ ਚਲਾਵਾਂਗੇ, ਬਣਾਵਾਂਗੇ ਚੰਗੀ ਫਿਲਮ। ਚਮਾਰ ਸਾਹਿਬ ਵਨ ਵੀ ਚੱਲੀ ਆ, ਚੱਲ ਰਹੀ ਆ, ਲੋਕ ਤਾਰੀਫ ਕਰ ਰਹੇ, ਕੁਝ ਇਹੋ ਜਿਹੇ ਹੈਗੇ ਫਾਲਤੂ, ਉਹ ਛੱਡ ਦਿਓ, ਲੋਕ ਤਾਰੀਫ ਕਰ ਰਹੇ ਆ। ਸਾਡੀ ਫਿਲਮ ਚਮਾਰ ਸਾਹਿਬ ਦੋ, ਵਾਅਦਾ ਕਰਦਾ ਆ, ਡੰਕਾ ਵੱਜੂਗਾ, ਡੰਕਾ, ਪੂਰੀ ਦੁਨੀਆ 'ਚ ਡੰਕਾ ਵੱਜੂਗਾ। ਤੇ ਵੀਰੋ, ਸਪੋਰਟ ਕਰਿਓ। ਤੇ ਬਾਕੀ ਜਿਹੜੇ ਆ ਕਮੈਂਟ ਪਾਇਆ ਸੀ, ਉਹਦਾ ਮੈਂ ਜਵਾਬ ਦੇਤਾ ਵੀ ਇਹਨਾਂ ਨੇ ਗੁਰਮੁਖੀ ਲਿਪੀ ਜਿਹੜੀ ਆ, ਜਿਹਨੂੰ ਪੈਂਤੀ ਕਹਿੰਦੇ ਆਪਾਂ, ਊੜਾ ਐੜਾ ਈੜੀ ਸੱਸਾ ਹਾ, ਉਹਦੀ ਰਚਨਾ GURU RAVIDAS MAHARAJ ਜੀ ਪਾਤਸ਼ਾਹ ਨੇ ਕੀਤੀ ਸੀ। ਔਰ ਜਿੰਨੇ ਵੀ ਅਵਤਾਰ, ਭਗਤ ਜਾਂ ਮਹਾਂਪੁਰਸ਼ ਹੁੰਦੇ ਆ, ਇਹ ਸਭ ਮੌਕੇ ਦੀਆਂ ਸਰਕਾਰਾਂ, ਮੌਕੇ ਦਾ ਜਿਹੜਾ ਅੱਤਿਆਚਾਰ ਆ, ਉਹਦੇ ਖਿਲਾਫ ਲੜਦੇ ਆ, ਤਾਂ ਹੀ ਇਹਨਾਂ ਨੂੰ ਬਾਅਦ 'ਚ ਪੂਜਿਆ ਜਾਂਦਾ, ਇਹਨਾਂ ਦੀ ਪੂਜਾ ਹੁੰਦੀ, ਲੋਕ ਇਹਨਾਂ ਨੂੰ ਮੱਥੇ ਟੇਕਦੇ ਆ। ਜਿਹੜੇ ਠੱਗ ਠੁੱਗ ਆ, ਉਹ ਗਿਆ ਮੌਕੇ ਤੇ ਗੇਮ ਕਰ ਜਾਂਦੇ ਆ, ਮਹਾਨ ਬਣ ਜਾਂਦੇ, ਪਰ ਵਕਤ ਤੋਂ ਬਾਅਦ ਲੋਕਾਂ ਨੂੰ ਪਤਾ ਚੱਲ ਜਾਂਦਾ, ਲੋਕੀ ਉਹਨਾਂ ਨੂੰ ਲਾਹਨਤਾਂ ਪਾਉਂਦੇ, ਗਾਲਾਂ ਕੱਢਦੇ। ਪਰ ਜਿਹੜੇ ਮਹਾਂਪੁਰਸ਼ ਆ, ਉਹ ਮੌਕੇ ਤੇ ਜ਼ਰੂਰ ਤੰਗ ਹੁੰਦੇ, ਉਹਨਾਂ ਨੂੰ ਤੰਗ ਕੀਤਾ ਜਾਂਦਾ, ਪਰ ਉਹ ਆਪਣਾ ਹਾਰ ਨਹੀਂ ਮੰਨਦੇ। ਉਹ ਕਦੀ ਉਹ ਅੱਤਿਆਚਾਰ ਵਿਰੁੱਧ ਲੜਦੇ ਆ, ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ, ਫਿਰ ਇੱਕ ਟਾਈਮ ਤੇ ਦੁਨੀਆ ਉਹਨਾਂ ਨੂੰ ਸਲੂਟ ਕਰਦੀ, ਮੱਥੇ ਟੇਕਦੀ। ਤੇ ਵੀਰੋ, ਚਮਾਰ ਸਾਹਿਬ ਟੂ ਆ ਰਹੀ ਆ ਬਹੁਤ ਛੇਤੀ, ਇਸ ਵਾਰ ਡੰਕਾ ਵੱਜੂਗਾ, ਬਾਲੀਵੁੱਡ ਦੇ ਐਕਟਰ ਲੈ ਜਾਣਗੇ।